ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਇੱਥੇ ਯੋਧੇਵਾਲ ਬਸਤੀ ਵਿੱਚ ਮੇਲਾ ਕਰਾਇਆ ਜਾ ਰਿਹਾ ਵਾ ਔਰ ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਮੇਲੇ ਦੀ ਸ਼ੁਰੂਆਤ ਕਿੱਦਾਂ ਹੋਈ ਹੈ?
ਮੈਂ ਮਹੰਤ ਨਰਿੰਦਰਪਾਲ, ਗੱਦੀ ਨਸ਼ੀਨ ਟਿੱਲਾ ਬਾਬਾ ਸ਼ੇਖ ਫਰੀਦ, ਸਮਾਧ ਬਾਬਾ ਸੋਹਣ ਸ਼ਾਹ, ਚੌਕ ਵਾਸੀ ਯੋਧੇਵਾਲ, ਲੁਧਿਆਣਾ, ਪੰਜਾਬ। ਕਰੀਬ 50 ਸਾਲ ਤੋਂ ਇੱਥੇ ਗੱਦੀ ਨਸ਼ੀਨ ਹੈ। ਇਹ ਸਾਡਾ 50ਵਾਂ ਮੇਲਾ ਹੈ। ਇਹ ਮੇਲਾ 16, 17, 18, ਜਿਵੇਂ ਕਿ ਅੱਜ ਤੀਜਾ ਦਿਨ ਹੈ, ਮੰਗਲਵਾਰ, ਬੁੱਧਵਾਰ, ਵੀਰਵਾਰ ਨੂੰ ਹੁੰਦਾ ਹੈ। ਇਸ ਮੇਲੇ ਵਿੱਚ ਬਾਹਰੋਂ ਜਿੰਨੀਆਂ ਸੰਗਤਾਂ ਆਉਂਦੀਆਂ, ਕੈਨੇਡਾ, ਅਮਰੀਕਾ, ਸਭ ਇੰਗਲੈਂਡ ਦੇ ਬੰਦੇ ਪਹੁੰਚਦੇ ਨੇ। ਇਹ ਮੇਲਾ 13/9/76 ਨੂੰ ਪਹਿਲਾ ਮੇਲਾ ਲਾਇਆ ਸੀ, ਜਦੋਂ ਬਾਸੀ ਚੌਂਕ ਵਿੱਚ ਦਰਬਾਰ ਹੁੰਦਾ ਸੀ। ਉਹ ਦਰਬਾਰ ਤੋਂ ਬਾਅਦ ਦਰਬਾਰ ਇੱਧਰ ਬਣਾਤਾ ਤੇ ਹੁਣ ਮੇਲਾ ਇੱਥੇ 20 ਤੋਂ ਵੱਧ ਮੇਲੇ ਇੱਥੇ ਲੱਗਦੇ। ਇਹ ਮੇਲੇ ਵਿੱਚ ਹਰ ਕੌਮ, ਹਰ ਜਾਤ ਦੇ ਬੰਦੇ ਇਸ ਮੇਲੇ ਵਿੱਚ, ਕਿਸੇ ਵਿੱਚ ਕੋਈ ਜਾਤ ਪਾਤ ਨਹੀਂ ਹੁੰਦੀ। ਫਕੀਰਾਂ ਦੀ ਕੋਈ ਜਾਤ ਨਹੀਂ ਹੁੰਦੀ, ਨਾ ਪਾਤ ਹੁੰਦੀ ਹੈ। ਇਸ ਕਰਕੇ ਫਕੀਰਾਂ ਦੇ ਲੋਕ ਦਰਸ਼ਨ ਕਰਨ ਆਉਂਦੇ ਨੇ, ਜਿਹੜੀਆਂ ਆਪਣੀਆਂ ਮੰਗਾਂ ਰੱਖਦੇ ਨੇ, ਸਭ ਦੀਆਂ ਮੰਗਾਂ ਪੂਰੀਆਂ ਹੁੰਦੀਆਂ।
ਤੇ ਮੇਲਾ ਕਿੰਨੇ ਦਾ ਕਰਾਇਆ ਜਾਂਦਾ ਵਾ, ਠੀਕ ਹੈ ਜੀ। ਤੇ ਇਸ ਮੇਲੇ ਦੇ ਵਿੱਚ ਜਿਹੜਾ ਕਿ ਦੂਰ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਵਾ ਤੇ ਉਹਨਾਂ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ?
ਉਹਨਾਂ ਦੇ ਰਹਿਣ ਦਾ ਇੰਤਜ਼ਾਮ, ਜਿਹੜੀ ਕੋਈ ਸੰਗਤ ਰਾਤ ਨੂੰ, ਵੈਸੇ 90% ਜਿਹੜੀ ਵਾਪਸ ਚਲੇ ਜਾਂਦੇ ਮੱਥਾ ਟੇਕ ਕੇ। ਹਾਂ, ਜੇ ਕੋਈ ਰਹਿਣ ਦਾ ਇੰਤਜ਼ਾਮ ਹੈ, ਸਾਡੇ ਕਮਰੇ ਬਣੇ ਨੇ ਤੇ ਇੱਥੇ ਸਾਰਾ ਕੰਮ ਚਲਾਉਂਦੇ ਨੇ। ਕੋਈ ਵੈਸੇ ਦੁਨੀਆ ਦੀ ਜਿਹੜੀ ਨਾ ਚੌਂਕੀ ਭਰ ਕੇ ਆਪਣਾ ਤਕਰੀਬਨ ਚਲੇ ਜਾਂਦੇ ਨੇ।
ਕਿੰਨੇ ਦਿਨ ਦਾ ਮੇਲਾ ਹੁੰਦਾ?
ਇਹ 3 ਦਿਨ ਦਾ ਮੇਲਾ ਹੁੰਦਾ ਹੈ। ਜਿਵੇਂ ਅੱਜ ਤੀਜਾ ਦਿਨ ਹੈ, 16, 17, 18।
ਤੇ ਇੱਥੇ ਜਿਹੜੇ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ, ਠੀਕ ਹੈ ਜੀ, ਤੇ ਦੂਰੋਂ ਦੂਰੋਂ ਆਉਂਦੇ ਨੇ ਤੇ ਲੋਕ ਇੱਥੇ ਕੋਈ ਸੁੱਖਣਾ ਸੁੱਖਦੇ ਨੇ ਤੇ ਕਿਸ ਤਰ੍ਹਾਂ ਹੁੰਦਾ?
ਜੇ ਤੁਸੀਂ ਦੇਖੀਏ ਸਾਹਮਣੇ ਪੰਡਾਲ ਦੇ ਵਿੱਚ ਕਿਹੜਾ ਇਕੱਠ ਹੈ, ਉਹ ਲਿਆ ਕਰਾ ਵੀ ਕਿਸੇ ਦੀ ਸ਼ਰਧਾ ਪੂਰੀ ਹੁੰਦੀ ਹੈ ਤਾਂ ਹੀ ਇੱਥੇ ਆਉਂਦੇ ਨੇ ਸਾਰਾ, ਹੋਰ ਜਗ੍ਹਾ ਕੋਈ ਨਹੀਂ ਜਾਂਦੇ। ਇਹ ਦਰਬਾਰ ਦੀ ਇੱਕ ਬਹੁਤ ਵੱਡੀ ਸਿਫਤ ਹੈ। 50 ਸਾਲ ਦੇ ਵਿੱਚ ਕਦੇ ਅਸੀਂ ਪਰਚੀ ਨਹੀਂ ਕੱਟਣ ਜਾਂਦੇ, ਨਾ ਉਗਰਾਹੀ ਕਰਨ ਜਾਂਦੇ ਹਾਂ, ਨਾ ਕਿਸੇ ਨੂੰ ਕਹਿੰਦੇ ਹਾਂ ਸਮਾਨ ਨੂੰ। ਮਾਲਕ ਕਹਿੰਦਾ, ਮੇਰਾ ਵਿਆਹ ਆਪਣਾ, ਮੈਂ ਆਪੇ ਬੁਲਾਵਾਂ ਨਾ ਬੁਲਾਵਾਂ। ਤੇ ਤੁਹਾਡੇ ਲੋਕਾਂ ਨੂੰ, ਤੁਹਾਨੂੰ ਕਿਹੜਾ ਬੁਲਾਇਆ, ਤੁਹਾਨੂੰ ਆਪ ਮਾਲਕ ਨੇ ਬੁਲਾ ਲਿਆ ਆ ਕੇ ਤੁਸੀਂ। ਇਹ ਆਪਣੇ ਆਪ ਸਾਰੇ ਕੰਮ ਕਰ ਦਿੰਦਾ, ਸਾਨੂੰ ਇਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਉਹ ਕਹਿੰਦੇ ਸ਼ਾਦੀ ਮੇਰੀ ਆ, ਤੁਸੀਂ ਮੰਗਦੇ ਨੇ, ਅਸੀਂ ਜਾਣਾ ਕਿਤੇ ਮੰਗਣ ਨਹੀਂ ਜਾਣਾ, ਆਪੇ ਮਾਲਕ ਪੂਰੇ ਕਰ ਦਿੰਦਾ।
ਤੇ ਲੰਗਰ ਪਾਣੀ ਦਾ ਕੀ ਇੰਤਜ਼ਾਮ?
ਲੰਗਰ ਪਾਣੀ ਇੱਕ ਦੋ ਦਿਨ ਲਗਾਤਾਰ ਸਾਡੇ ਜਿਹੜਾ 16 ਤੇ 17 ਜਲੇਬੀਆਂ ਤੇ ਪੂਰੀਆਂ ਦਾ, ਫੁਲਕਿਆਂ ਦਾ ਲੰਗਰ ਹੁੰਦਾ। ਤੇ ਜਦੋਂ ਲਾਸਟ ਦੇ ਵਿੱਚ ਅੱਜ ਅਖੀਰਲਾ ਦਿਨ ਹੈ, ਇਹ ਅਸੀਂ ਬਰਸੀ ਮਨਾਉਂਦੇ ਹਾਂ ਆਪਣੇ ਗੁਰੂ ਸਾਈਂ ਮਹਿੰਗਾ ਰਾਮ ਦੀ। ਉਹ 2 ਦਿਨ ਸਾਡੇ ਦੇ ਚੌਲ ਤੇ ਦਾਲ ਸਬਜ਼ੀਆਂ ਬਣਦੀਆਂ ਨੇ।
ਤੇ ਇਹ ਕੋਈ ਮੈਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਂ ਉਹਨਾਂ ਦਾ ਝਾੜੂ ਬਜ਼ਾਰਾ, ਝਾੜੂ ਫੇਰਨ ਵਾਲਾ ਬੰਦਾ ਕੀ ਸੰਗਤ ਦੱਸਿਆ ਇਸ ਦਾ। ਮੈਂ ਇਹੀ ਬਾਤ ਬੇਨਤੀ ਕਰੂੰਗਾ ਸੰਗਤ ਨੂੰ ਸਾਰੀ ਨੂੰ ਵੀ ਆਪਣੀ ਜਿਹੜੇ ਬੱਚੇ ਨੂੰ ਨਸ਼ਿਆਂ ਤੋਂ ਰਹਿਤ ਕਰੋ, ਭਰੂਣ ਹੱਤਿਆ ਨਾ ਕਰੋ, ਰਲ ਮਿਲ ਕੇ ਰਹੋ। ਕੁੜੀਆਂ ਸਹੁਰੇ ਘਰ ਜਾ ਕੇ ਆਪਣੇ ਮਾਂ ਸੱਸ ਦੀ ਸੇਵਾ ਕਰਨ, ਇੱਥੇ ਘਰ ਰਹਿ ਕੇ ਪੇਕੇ ਰਹਿ ਕੇ ਮਾਂ ਬਾਪ ਦੀ ਸੇਵਾ ਕਰਨ। ਮੇਰਾ ਇਹੀ ਸੰਦੇਸ਼ ਹੈ, ਜਿਹੜਾ ਜਨਮ ਸਫਲ ਹੋਣਾ, ਉਹ ਇੱਥੇ ਹੀ ਹੋਣਾ, ਜੇ ਤੁਸੀਂ ਗੁਰੂ ਵਾਲੇ ਬਣੋਗੇ। ਗੁਰੂ ਵਾਲੇ ਬਣ ਕੇ ਫਿਰ ਜਾ ਕੇ ਅਗਲੇ ਸਫਲ ਕਰੋ। ਗੁਰੂ ਦੇ ਤੰਤ ਤੇ ਪੰਜ ਤੱਤ ਚਾਹੀਦੇ ਆ। ਗੁਰੂ ਮੰਨਦਾ ਹੋਵੇ, ਮੰਗਤਾ ਨਾ ਹੋਵੇ। ਜਿਹੜਾ ਹਰ ਕੋਈ ਮੰਗਦਾ, ਮੰਗਤਾ ਨਹੀਂ, ਗੁਰੂ ਨਹੀਂ ਹੈ। ਗੁਰੂ ਕਰੈਕਟਰਲੈਸ ਨਾ ਹੋਵੇ, ਗੁਰੂ ਨਸ਼ਿਆਂ ਤੋਂ ਰਹਿਤ ਹੋਵੇ, ਚਾਰ ਸਿਗਰਟਾਂ ਲਾਈ ਬੈਠੇ ਬੰਦਾ। ਗੁਰੂ ਤਪ ਕਰਨ ਵਾਲਾ, ਸਿਮਰਨ ਕਰਨ ਵਾਲਾ ਹੋਵੇ ਤੇ ਗੁਰੂ ਜਿਹੜਾ ਉਹ ਗੁਰੂ ਨਾ ਗੁਰੂ ਦਾ ਚੜ੍ਹਾਵਾ ਨਾ ਕਰਦਾ ਹੋਵੇ। ਫਿਰ ਬਾਣੀ 'ਚ ਲਿਖਿਆ, ਭੇਖ ਦਿਖਾਓ ਗਗਨ ਕੋ ਲੋਗੋਂ ਕੋ ਬਸ ਕੀ, ਚਾਦਰੇ ਚੂਰ ਕਮੀਜ਼ਾਂ ਪਾਏ ਤੇ ਪਟਕੇ ਬੰਨੇ ਤੇ ਮਾਲਾ ਪਾਏ ਤੇ ਲੱਛਾ ਪਾਏ ਤੇ, ਇਹ ਜਿਹੜਾ ਉਹ ਗੁਰੂ ਨਹੀਂ ਬਣਦਾ, ਪਰ ਉਹਦੇ ਤੱਤ ਦੇਖੋ, ਇਹ ਕਿਰਤ ਕਰਦਾ। ਗੁਰੂ ਵੀ ਕਿਰਤ ਕਰਕੇ ਰੋਟੀ ਖਾਵੇ ਤੇ ਗੁਰੂ ਦਾ ਚੜ੍ਹਾਵਾ ਨਾ ਕਰੇ। 50-50 ਲੱਖ ਦੀਆਂ ਗੱਡੀਆਂ ਲੈ ਕੇ, 1.5-1.5 ਕਰੋੜ ਦੀ ਗੱਡੀ ਲੈ ਕੇ ਲੋਕਾਂ ਦੇ ਪੈਸੇ ਕਿ ਤੁਸੀਂ ਦਿਹਾੜੀ ਕਰਕੇ ਖਾਓ। ਅਸੀਂ ਵੀ ਲੋਕ ਦਿਹਾੜੀ ਕਰਕੇ ਖਾਂਦੇ ਹਾਂ, ਆਪਣਾ ਦਿਹਾੜੀ ਕਰਕੇ ਟਾਈਮ ਪਾਸ ਕਰਦੇ ਹਾਂ। ਤੇ ਫਕੀਰਾਂ ਨੂੰ ਚਾਹੀਦਾ ਆਪਣਾ ਨੂੰ ਇਹ ਕਿਰਤ ਕਰੋ, ਕਿਰਤ ਕਰਕੇ ਆਪਣੀ ਸੇਵਾ ਕਰੋ।